ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਆਇਰਸ਼ਾਇਰ ਦਾ ਤੋਹਫਾ ਲੈ ਕੇ ਆਏ ਆ। ਕਈ ਵੀਰਾਂ ਦੇ ਮੈਸੇਜ ਵੀ ਆਉਂਦੇ ਹੁੰਦੇ ਆ ਵੀ ਕੋਈ ਸਾਨੂੰ ਆਇਰਸ਼ਾਇਰ ਚਾਹੀਦੀ ਹੈ ਜੀ। ਨਗੀਨਾ ਪੀਸ ਹੀ ਆ, ਮੁੱਲ ਤੁਹਾਨੂੰ ਛੋਟਾ ਜਿਹਾ ਹੀ ਕਰਾ ਦੇਣਾ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8195096573।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਸੂਈ ਰੀਜਨਲ ਇਹ।
ਕਦੋਂ ਸੂਈ ਹੈ ਜੀ?
ਇਹ ਮੰਨ ਲਾ ਹੋ ਗਏ 3 ਘੰਟੇ ਸੂਈ ਨੂੰ।
ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਦਾ ਬੱਚਾ ਹੀ ਦੇ ਗਈ ਵੀਰੇ।
ਬੱਚਾ ਜੀ, ਜੇਰ ਡਨ ਆ ਜੀ?
ਜੇ ਡਨ ਦਿਖਾ ਦੇ।
ਲਓ ਜੀ, ਜੇਰ ਤੁਹਾਡੇ ਸਾਹਮਣੇ ਆ ਜੀ, ਜੇਰ ਜਮਾ ਡਨ ਆ। ਕਿੰਨਾ ਕੁ ਕੱਢ ਲਿਆ ਵੀਰੇ ਬੋਲਾ?
ਬਹੁਤ ਵੀਰੇ ਕੱਢਾ 2 ਕਿਲੋ ਕੋ ਬੱਚੇ ਨੇ 2 ਕਿਲੋ ਕੱਢਾ, ਚਵਾਈ ਚੂਈ ਦੀ ਬੜੀ ਚੰਗੀ ਆ, ਬਾੜੀ ਆ ਖਰੀ ਖਰੀ।
ਠੀਕ ਹੈ, ਚਵਾਈ ਦੀ ਇੱਕ ਨੰਬਰ ਆ। ਲਓ ਜੀ, ਗੰਨੇ ਵਰਗੀ ਮੋਟੀ ਚਵਾਈ ਆ, ਥਣ ਸੋਹਣਾ ਗੁਲਾਬੀ ਲੱਗਿਆ। ਕਿੰਨਾ ਦੁੱਧ ਪਾਜੂ ਬਾਈ?
ਤਾਂ ਯਾਰ ਪਲੂਣ ਦਾ 15-16 ਕਿਲੋ ਚ ਹੋਇਆ।
ਜਾਊ ਪਲੱਸ ਜੀ?
15-16 ਕਿਲੋ ਮੰਨ ਕੇ ਲੈ ਲੈ, ਬਾਕੀ ਬਈ ਦੁੱਧ ਦਾ ਸੇਵਾ ਦਾ।
ਠੀਕ ਹੈ ਜੀ, ਤੋੜ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ।
ਮੌਸਮ ਚੰਗਾ ਤਾਂ ਸੇਵਾ ਦਾ, ਆਪਾਂ ਬੱਚੀ ਨਸਲ ਪਸਲ ਵਾਲੀ ਦੇ ਦੂਗੀ।
ਜਾਤ ਵਾਲੀ ਆ ਜੀ ਬੱਚੀ, ਤੋੜ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ, 3-4 ਘੰਟੇ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਬੱਚਾ, ਸੀਮਨ ਲੱਗਿਆ ਸੀ ਚੰਗਾ, ਗੱਲ ਕਰ ਮੇਲ ਕਾਫ ਆ ਗਿਆ ਜੀ।
ਇਹ 8 ਕੋਈ ਹੋਈ ਆ।
ਠੀਕ ਹੈ ਜੀ, ਜੇਰ ਡਨ ਆ ਜੀ, ਆਇਰਸ਼ਾਇਰ ਦਾ ਤੋਹਫਾ ਹੀ ਕਹਿ ਸਕਦੇ ਆ ਜੀ। ਪਹਿਲੇ ਸੂਏ 15-16 ਕਿਲੋ ਦਾ ਰਿਕਾਰਡ ਆ ਜੀ। ਡੱਬੀ ਆ, ਪ੍ਰਿੰਟ ਵਾਲੀ ਆ, ਹਵਾਨਾ ਸੋਹਣਾ ਕੱਟ ਵਾਲਾ, ਥਣ ਕੱਲਾ ਕੱਲਾ ਨਿਖੜਵਾ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਫੋਟ ਛਾਂਕ ਭੋਰਾ ਵੀ ਨਹੀਂ ਜੀ, ਬਾਕੀ ਚੈੱਕ ਕਰ ਸਕਦੇ ਹੋ ਜੀ। ਕੁਆਲਿਟੀ ਬਹੁਤ ਆ ਜੀ, ਬਰੀਡ ਬਹੁਤ ਆ, ਵੱਡੀ ਆ, ਕੋਈ ਛੋਟੀ ਨਹੀਂ। ਤਾਜੀ ਸੂਈ ਕਰਕੇ ਥੋੜਾ ਜਿਹਾ ਸੂਆ ਜਿਹਾ ਮੰਨ ਗਈ, ਕਿਉਂਕਿ ਬੱਚਾ ਬੜਾ ਸਟਰੋਂਗ ਸੀਗਾ ਜੀ। ਮੋੜ ਲਿਆਈ ਵੀਰੇ, ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਠੰਡੀ ਸੀਲ ਦਾ ਕੋਈ ਲੇਖਾ ਨਹੀਂ ਆ, ਹੱਥਾਂ ਛੱਡ ਦੇ, ਕੋਈ ਚੱਕਰ ਵਾਲੀ ਗੱਲ ਹੀ ਕੋਈ ਨਹੀਂ ਆਈ ਬਹਿ ਜਾ ਕੋਈ ਚੱਕਰ।
ਠੀਕ ਹੈ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ, ਕੱਲਾ ਕੱਲਾ ਥਣ ਲੱਗਿਆ ਵਾ।
ਬੱਚਾ ਲਾ ਬੱਚਾ ਲਾ ਨਾ ਲਾ, ਠੰਡੀ ਸੀਲ ਦਾ ਅੰਤ ਕੋਈ ਨਹੀਂ।
ਠੀਕ ਹੈ ਜੀ, ਜਾਣੀ 16-17 ਕਿਲੋ ਦਾ ਪਾਊਗੀ, ਬਾਕੀ ਸੇਵਾ ਦਾ।
ਦੁੱਧ ਤਾਂ ਵੀਰੇ ਮੌਸਮ ਚੰਗਾ, ਬੰਦਾ ਚੰਗਾ, ਸੇਵਾ ਦਾ 18 ਕਿਲੋ ਦੋ, ਪਰ ਦੁੱਧ ਦਾ ਵੀਰੇ ਸੇਵਾ ਦਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹੁਣ ਜੇ ਕੋਈ ਪਾਊ ਨਾ ਫਿਰ ਉਹਦੇ ਕਹ ਦੇਣਾ।
ਫੇਰ ਤਾਂ ਵੀਰੇ ਕਿੱਥੋਂ ਦੇਣਾ, ਫੇਰ ਤਾਂ ਪਾਈਆ ਵੀ ਨਹੀਂ ਦੇਣਾ ਇਹਨੇ। ਤੇ ਜੇ ਕੋਈ ਸੇਵਾ ਕਰੂ ਤਾਂ ਜਿੰਨਾ ਮਰਜ਼ੀ ਚੋਲੇ, ਕਿਉਂਕਿ ਰੰਗ ਪ੍ਰਿੰਟ ਪੂਰਾ ਚੰਗਾ ਜੀ। ਬਾਕੀ ਚੰਗੀ ਆ ਵੈੜ, ਕੱਦ ਕਾਠ ਵਾਲੀ ਆ ਜੀ, ਵਜਨ ਵਾਲੀ ਆ, ਫਿਟਨੈਸ ਵਾਲਾ ਹਵਾਨਾ ਜੀ। ਤੇ ਵੀਰੇ ਆਫਰ 'ਚ ਡਿਮਾਂਡ ਆਪਣੀ ਜੀ?
ਵੀਰੇ ਮੁੱਲ ਤਾਂ ਐਰ ਸ਼ਹਿਰ ਜਿੰਨਾ ਮਰਜ਼ੀ ਮੁੱਲ ਤਾਂ ਕਰੀਏ, ਮੁੱਲ ਨਹੀਂ ਵੱਡਾ ਕਰਨਾ, ਪਰ ਵੇਚਣ ਵਾਲਾ ਕੰਮ ਹੀ ਆ, ਲੈਣ ਦੇਣ ਵਾਲਾ ਕੰਮ।
ਠੀਕ ਹੈ ਜੀ,
46,500 ਦੀ ਦਵਾਂਗੇ ਬਾਈ ਵੀਰੇ, ਆਫਰ ਵਾਲਾ ਕੰਮ ਹੀ ਆ, ਏਡੀ ਵਾਰ ਕਿਹੜਾ ਨਹੀਂ ਹੁੰਦਾ।
ਆਫਰ ਹੀ ਆ। ਸਹੀ ਗੱਲ ਆ ਜੀ, ਆਫਰ ਹੀ ਆ। ਬਾਈ ਕਹਿੰਦਾ 46,500 ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਥੋੜਾ ਘਣਾ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।